ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਦਿਲਪ੍ਰੀਤ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9563607851।
ਠੀਕ ਹੈ ਵੀਰੇ, ਇੱਕ ਇੱਕ ਹੀ ਨਗ ਹੈ ਜੀ ਅੱਜ?
ਹਾਂਜੀ ਬਾਈ, ਇੱਕ ਹੀ ਨਗ ਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਬਾਈ ਮਾਲਕਾਂ ਦੇ ਦੱਸਣ ਦੇ ਮੁਤਾਬਕ ਤਾਂ ਦੂਜਾ ਵਾ ਤੇ ਕੋਈ ਤੀਜਾ ਮੰਨ ਕੇ ਲੈ।
ਠੀਕ ਹੈ ਜੀ। ਕਦੋਂ ਸੂਈ ਆ ਬਈ ਇਹ?
ਹੋ ਗਏ ਬਾਈ 5 ਕੁ ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਮਗਰ ਬੱਚਾ ਬਾਈ।
ਜੇਰ ਦੀ ਡਨ ਹੈ ਜੀ?
ਐਨ ਪੂਰੀ ਡਨ ਆ ਬਾਈ, ਵੀਡੀਓ ਪਈ ਆ ਦੁੱਧ।
ਠੀਕ ਹੈ ਜੀ, ਹੁਣ ਬੌਲਾ ਕੇ ਦੁੱਧ ਆ ਬਈ?
ਬਾਈ ਦੋਨੇ ਮਿਕਸ ਜਿਹਾ ਹੀ ਆ, 5 ਦਿਨ ਹੋਏ ਆ ਵੀ 18 ਕੁ ਲੀਟਰ ਹੋਊਗਾ ਜੀ।
18 ਲੀਟਰ ਜੋਕ ਕੇ ਦੇ ਦਾਂਗੇ?
ਹਾਂਜੀ, ਜੋਕ ਕੇ ਦੇਵਾਂਗੇ ਬਾਈ।
ਥਣਾਂ ਦੀ ਡਨ ਹੈ ਜੀ?
ਜਮਾ ਪੂਰੀ ਡਨ ਆ ਬਾਈ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਪਾਜੂ ਬਾਈ 20 ਤੋਂ ਬਾਹਰ।
ਥਣਾਂ ਦੀ ਡਨ ਹੈ ਜੀ?
ਜਮਾ ਫੁੱਲ ਡਨ ਆ ਜੀ।
ਤੋਰ ਕੇ ਦਿਖਾ ਦੀ ਵੀਰੇ।
ਦਿਖਾਏ।
ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਕਹਿ ਕੇ ਦਿੱਤੀ ਹੈ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ। 5 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ, ਮੈਕਸ ਜਿਹਾ ਹੀ ਆ ਬਾਈ ਕਹਿੰਦਾ, ਨਾ ਬੌਲਾ ਨਾ ਦੁੱਧ, ਮੈਕਸ ਜਾਂ 18 ਕਿਲੋ। ਭਾਂਡੇ 'ਚ ਪਾ ਕੇ ਲੈ ਜਾਓ ਜੀ, 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਮੋੜ ਲਿਆਈ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਥਣ ਥਣ ਪੂਰਾ ਬਾਈ ਮੁੱਠੀ ਵਾਲਾ ਜੀ।
ਸਹੀ ਗੱਲ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਹੋਰ ਸ਼ੰਕ ਭੂਰਾ ਵੀ ਨਹੀਂ।
ਹਾਂ ਪੁੱਤ,
ਬਾਕੀ ਅਡਰ ਕੁਆਲਿਟੀ ਫਿਕਸ ਆ, ਥਣ ਕੱਲਾ ਕੱਲਾ ਨਿਕੜਵਾ, ਫੇਸ ਕੁਆਲਿਟੀ ਵੀ ਸੋਹਣੀ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਬਾਕੀ ਬੈੜ ਸਨੱਖ ਪੁਣਾ ਬਹੁਤ ਆ ਜੀ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ। ਸੀਮਨ ਤਾਂ ਮਾਲਕਾਂ ਨੇ ਚੰਗਾ ਹੀ ਲਵਾਇਆ ਸੀ, ਗੱਲ ਕਰ ਮੇਲ ਕਾਫ ਆ ਮਗਰ ਜੀ।
ਇਹੀ ਬਾਈ ਵੱਛੀ ਹੁੰਦੀ ਇਹਦਾ ਕੋਈ ਮੁੱਲ ਹੀ ਨਹੀਂ ਸੀ।
ਸਹੀ ਗੱਲ ਹੈ ਜੀ। ਤੇ ਡਿਮਾਂਡ ਵੀਰੇ ਦੀ?
ਬਾਈ ਇਹਦਾ ਲੈਣ ਦੇਣ ਹੀ ਆ ਬਸ 60,000 ਰੁਪਏ ਬਾਈ, ਛੋਟ ਛੱਪਾ ਹੋ ਜਾਊਗਾ ਜੀ।
ਹੋ ਜੂ ਕੱਲਾ ਛੋਟ ਛੱਪਾ ਹੀ?
ਹਾਂਜੀ, ਛੋਟ ਛੱਪਾ ਹੋ ਜਾਊਗਾ ਜੀ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ, 60,000 ਰੁਪਿਆ ਡਿਮਾਂਡ ਆ। ਬਾਈ ਕਹਿੰਦਾ ਵਿੱਚੋਂ ਛੋਟ ਛੱਪਾ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।